ਮਿੱਤਰੋ, ਕੀ ਹਾਲ ਨੇ? ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਅੱਜ ਕਾਲਜ ਰੋਡ ਤੇ ਆਏ ਸੀਗੇ Malerkotla, ਤੇ ਸਾਨੂੰ ਨਾ ਸਾਹਮਣੇ ਬਾਈ ਪੋਸ਼ lifestyle ਵਾਲਾ ਦਾ ਬੋਰਡ ਲੱਗਿਆ ਹੋਇਆ। ਇਹਨਾਂ ਬਾਈ ਉਹਨਾਂ ਦਾ ਫੋਨ ਆਇਆ, ਕਹਿੰਦੇ ਯਾਰ ਐਡ ਕਰਨੀ ਆ ਬ੍ਰਾਂਡੇਡ ਕੱਪੜੇ ਦੀ, ਬ੍ਰਾਂਡੇਡ shoes ਨੇ ਇਹਨਾਂ ਕੋਲੇ, ਬ੍ਰਾਂਡੇਡ ਕੱਪੜੇ ਨੇ। ਤੇ ਮੈਂ ਬਾਈ ਨੂੰ ਹੱਸ ਕੇ ਕਿਹਾ ਮੈਂ ਕਿਹਾ ਯਾਰ ਕੋਈ ਝੂਠ ਕਾਹਨੂੰ ਮਾਰੀ ਜਾਂਦੇ ਹੋ, ਬ੍ਰਾਂਡੇਡ ਕੱਪੜੇ ਕਿੱਥੇ ਹੋਣਗੇ? ਤੇ ਬਾਈ ਕਹਿੰਦਾ ਵੀਰੇ 100% ਗਾਰੰਟੀ ਆ, ਜਿਹੜਾ ਮਾਲ ਹੋਊ ਸਾਡੇ ਕੋਲੇ ਸਾਰਾ ਬ੍ਰਾਂਡੇਡ ਹੀ ਹੋਊਗਾ। ਤੇ ਬਾਕੀ ਆਜੋ ਫਿਰ ਆਪਾਂ ਦੇਖਦੇ ਆ ਤੇ ਪਹੁੰਚਣਾ ਇਹਨਾਂ ਕੋਲੇ ਕਿਵੇਂ ਆ ਉਹ ਤੁਹਾਨੂੰ ਦੱਸ ਦਿੰਦੇ ਆ। ਤੇ ਆਪਾਂ ਜੋ ਇੱਕ ਤਰ੍ਹਾਂ ਦਾ ਰਿਐਲਿਟੀ ਚੈੱਕ ਹੀ ਕਰਦੇ ਆ। ਜਦੋਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਜੇ ਬ੍ਰਾਂਡੇਡ ਮਾਲ ਹੈ ਫਿਰ ਤਾਂ ਮਹਿੰਗਾ ਬਹੁਤ ਹੋਊ, ਮਤਲਬ ਸ਼ੂਜ਼ ਦੇ 5-5, 7-7 ਹਜ਼ਾਰ ਦੇ ਹੋਣਗੇ। ਤੇ ਵੀਰਾ ਕਹਿੰਦਾ ਰੇਟ ਤੁਹਾਨੂੰ ਉਹਦੇ ਦੇਣੇ ਨੇ ਜਿਹੜੇ ਆਮ ਦੁਕਾਨਾਂ ਤੇ ਮਿਲਦੇ ਨੇ, ਤੇ ਮਾਲ ਦੀ 100% ਗਾਰੰਟੀ ਹੋਊ ਵੀ original ਹੋਊਗਾ। ਤੇ ਆਜੋ ਫਿਰ ਆਪਾਂ ਚੈੱਕ ਕਰ ਲੈਂਦੇ ਆ। ਤੇ ਆ ਬਾਈ ਵੀ ਮੈਨੂੰ ਲੱਗਦਾ, ਵੀਰੇ ਕਿੱਥੇ ਸ਼ਾਪਿੰਗ ਕਰਕੇ ਆਏ ਹੋ?
ਹਾਂਜੀ ਹਾਂਜੀ, ਅਸੀਂ
ਆਜੋ ਬਾਹਰ ਨੂੰ ਆਜੋ। ਤੇ ਪੋਸ਼ lifestyle ਵਾਲੇ ਗਏ ਸੀ?
ਹਾਂਜੀ ਹਾਂਜੀ, ਅਸੀਂ ਵੈਸੇ ਹੀ ਦੇਖਣ ਆਏ ਸੀ।
ਅੱਛਾ।
ਤੇ ਉੱਥੇ ਕਾਫੀ ਚੀਜ਼ਾਂ ਪਸੰਦ ਆ ਗਈਆਂ ਤੇ ਬਹੁਤ ਵਧੀਆ ਚੀਜ਼ਾਂ, ਇੰਟਰਨੈਸ਼ਨਲ ਬ੍ਰਾਂਡ ਨੇ, ਕਾਫੀ ਬੜੇ ਬ੍ਰਾਂਡ ਨੇ ਤੇ ਸਾਰੇ।
ਅੱਛਾ, ਸੱਚੀ ਬ੍ਰਾਂਡ ਹੈਗੇ ਨੇ।
ਹਾਂਜੀ ਹਾਂਜੀ, ਓਰੀਜਨਲ ਚੀਜ਼ਾਂ ਨੇ ਸਾਰੀਆਂ।
ਤੇ ਕੀ ਕੀ ਲੈ ਕੇ ਆਏ ਫਿਰ ਅੱਜ?
ਅਸੀਂ shoes ਲੈ ਕੇ ਆਏ, ਤੇ ਜੈਕਟਸ ਲੈ ਕੇ ਆਏ, ਬੱਚੇ ਦੇ ਜੈਕਟਸ ਨੇ, ਲੇਡੀਜ਼ ਨੇ, ਗਰਲਿਸ਼ ਸਭ ਕੁਝ ਹੈ।
ਮਤਲਬ ਵਧੀਆ ਲੱਗਿਆ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ, ਓਰੀਜਨਲ ਬ੍ਰਾਂਡ ਨੇ।
ਤੇ ਆਪਾਂ ਹੁਣ ਇੱਕ ਹੋਰ ਵੀਰ ਹੈਗਾ। ਹਾਂਜੀ ਵੀਰੇ, ਤੁਸੀਂ ਕੀ ਲੈ ਕੇ ਆਏ ਹੋ ਵੀਰੇ?
ਹਾਂਜੀ ਭਾਈਜਾਨ, ਮੈਂ ਜੈਕਟ ਲੈ ਕੇ ਆਇਆ ਜੀ।
ਪੋਸ਼ lifestyle ਵਾਲੇ ਤੋਂ ਲੈ ਕੇ ਆਏ ਹੋ?
ਹਾਂਜੀ ਹਾਂਜੀ, ਮੇਰੇ ਦੋਸਤ ਨੇ ਦੱਸਿਆ ਸੀਗਾ ਜੀ, ਕਹਿੰਦੇ ਉਰੇ ਬਹੁਤ ਅੱਛੇ ਬ੍ਰਾਂਡ ਆਏ ਹੋਏ ਨੇ ਔਰ ਉਹ ਬ੍ਰਾਂਡ ਨੇ ਜਿਹੜੇ ਮਤਲਬ ਆਪਾਂ ਆਮ ਉਰੇ ਨਹੀਂ ਮਿਲਦੇ ਹੈਗੇ, ਨਹੀਂ ਮਿਲਦੇ ਹੈਗੇ ਔਰ ਬਹੁਤ ਮਹਿੰਗੇ ਮਹਿੰਗੇ ਬ੍ਰਾਂਡ ਹਨ ਔਰ ਬਹੁਤ ਸਸਤੇ ਰੇਟਾਂ ਦੇ ਹਨ।
ਆਮ ਉਰੇ ਨਹੀਂ ਮਿਲਦੇ, ਠੀਕ ਹੈ।
ਅਸੀਂ ਤਾਂ ਦੇਖਣ ਆਏ ਸੀਗੇ, ਲੇਕਿਨ ਹੁਣ ਲੈ ਚੱਲੇ ਹਾਂ, ਹੁਣ ਦੁਬਾਰਾ ਅਸੀਂ ਫੇਰ ਆਉਣੇ ਆ। ਮਤਲਬ ਬ੍ਰਾਂਡ ਵਾਲੀਆਂ ਨੇ। ਆਮ ਵੀ ਅਸੀਂ ਜਦੋਂ ਅਸੀਂ ਜੈਕਟਾਂ ਲੈਂਦੇ ਹਾਂ ਤਾਂ 1000 1200 ਦੀ ਜੈਕਟ ਆ ਜਾਂਦੀ ਹੈ, ਲੇਕਿਨ ਅਸੀਂ ਇਹ ਓਨੇ ਪੈਸਿਆਂ ਦੇ ਵਿੱਚ ਹੀ ਵਧੀਆ ਬ੍ਰਾਂਡ ਦੀ ਜੈਕਟ ਲੈ ਕੇ ਆਏ ਹਾਂ।
ਮਤਲਬ ਸਾਰੇ ਬ੍ਰਾਂਡ ਨੇ?
ਆਪ ਪਾ ਕੇ ਮਜ਼ਾ ਆਉਂਦਾ ਪੂਰਾ।
ਠੀਕ ਹੈ ਜੀ, ਮਤਲਬ ਬ੍ਰਾਂਡ ਨੇ, ਸੱਚੀ ਗੱਲ ਹੈ।
ਬ੍ਰਾਂਡ ਪ੍ਰੋਪਰ ਬ੍ਰਾਂਡ ਨਹੀਂ, ਪ੍ਰੋਪਰ ਬ੍ਰਾਂਡ।
ਤੇ ਕੀਮਤ ਕੋਈ ਬਾਹਲੀ ਮਹਿੰਗੀ ਤਾਂ ਨਹੀਂ ਹੈਗੀ?
ਨਾ ਨਾ ਨਾ, ਜਿਵੇਂ ਆਪਾਂ ਰੀਜ਼ਨੇਬਲ ਆਮ ਜੈਕਟ ਲੈ ਲਈਏ ਕੋਈ ਨਾਰਮਲ ਬ੍ਰਾਂਡ ਦੀ, ਉਹ ਤੁਹਾਨੂੰ ਉਹੀ ਰੇਟ ਦੇ ਵਿੱਚ ਵਧੀਆ ਬ੍ਰਾਂਡ ਦੀ ਜੈਕਟ ਮਿਲੇਗੀ।
ਕਿਆ ਬਾਤ ਹੈ,
ਇਹ ਚੀਜ਼ ਦੀ ਖਾਸੀਅਤ ਹੈ ਉਰੇ ਸ਼ਾਪ ਦੀ। ਬਹੁਤ ਵਧੀਆ ਸ਼ਾਪ ਹੈ ਔਰ ਬਹੁਤ ਵਧੀਆ ਵਧੀਆ ਮਾਲ ਪਿਆ ਉਰੇ। ਸਾਰਿਆਂ ਨੂੰ ਵਿਜ਼ਿਟ ਕਰਨਾ ਚਾਹੀਦਾ ਇੱਕ ਵਾਰ।
ਵਿਜ਼ਿਟ ਕਰਨਾ ਚਾਹੀਦਾ। ਤੇ ਵੀਰੇ ਨੇ ਤਾਂ ਕਹਿਤਾ, ਠੀਕ ਹੈ ਵੀਰੇ, thank you ਜੀ ਤੁਹਾਡੇ ਟਾਈਮ ਵਾਸਤੇ। ਤੇ ਭਰਾ ਨੇ ਤਾਂ ਕਹਿਤਾ ਵੀ original ਨੇ, ਬਾਕੀ ਆਪਾਂ ਦੇਖਦੇ ਹਾਂ ਉੱਪਰ ਆ ਕੇ ਹੀ ਪਤਾ ਲੱਗੂਗਾ ਆਪਾਂ ਨੂੰ ਹਨਾ। ਆ ਜਾਓ ਫਿਰ ਚੱਲਦੇ ਹਾਂ। ਮੋਹਰ ਤਾਂ ਲੱਗ ਗਈ ਵੀ ਸੱਚੀ ਬ੍ਰਾਂਡਡ ਆਈਟਮਾਂ ਨੇ। ਤੇ ਲਓ ਜੀ, ਆਹ ਪੌੜੀਆਂ ਚੜ੍ਹ ਕੇ ਤੁਸੀਂ ਆਉਣਾ ਹੈ ਤੇ ਇੱਥੇ ਪਹੁੰਚਣਾ ਤੁਸੀਂ। ਆਹ ਲਓ ਜੀ, ਆਹ ਲੱਗਿਆ ਹੋਇਆ ਸਾਰਾ ਸੈਟਅਪ ਲਾਇਆ ਹੋਇਆ ਇਹਨਾਂ ਨੇ। ਤੇ ਆਹ ਭਰਾ ਨੇ ਆਪਣੇ। ਹੋਰ ਜੀ ਬਾਈ ਜੀ, ਕੀ ਹਾਲ ਨੇ?
ਬਹੁਤ ਵਧੀਆ ਜੀ। ਪਹਿਲਾਂ ਤਾਂ ਤੁਹਾਡਾ ਤੇ ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ welcome ਹੈ ਜੀ।
Thank you sir.
ਬਾਕੀ ਰਹੀ ਚੀਜ਼ਾਂ ਦੀ, ਸਮਾਨ ਦੀ, ਜਿਹਦੇ ਲਈ ਸਾਰੇ ਆਉਂਦੇ ਨੇ, ਉਹ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ।
ਵੈਸੇ ਤਾਂ ਬਾਈ ਤੁਹਾਡੇ ਨਾ ਜਿਹੜਾ ਤੁਹਾਡੇ ਕਸਟਮਰ ਨਿਕਲੇ ਨੇ ਉਹਨਾਂ ਨਾਲ ਅਸੀਂ ਗੱਲ ਕੀਤੀ, ਉਹ ਤਾਂ ਬੜੀ ਤਾਰੀਫ ਕਰਕੇ ਗਏ ਨੇ, ਤੇ ਫਿਰ ਸਾਨੂੰ ਵੀ ਐ ਹੋਇਆ ਵੀ ਫਟਾਫਟ ਦਿਖਾਈਏ ਵੀ।
ਇਹ ਜੀ, ਹਾਂਜੀ, ਦੇਖੋ ਜੀ, ਰੱਬ ਦੀ ਮਿਹਰ ਹੈ ਬਹੁਤ। ਸਾਡੇ ਜਿੰਨੇ ਕਸਟਮਰ ਆਉਂਦੇ ਨੇ ਬੜੀ ਦੂਰੋਂ ਦੂਰੋਂ ਆਉਂਦੇ ਨੇ, NRI ਭਰਾ ਬੜੇ ਆਉਂਦੇ ਨੇ ਤੇ ਸਾਰੇ ਖੁਸ਼ ਕਰਕੇ ਭੇਜੀਦੇ ਨੇ, ਕਿਸੇ ਨੂੰ ਖਾਲੀ ਹੱਥ ਨਹੀਂ ਜਾਣ ਦੇਈਦਾ ਜੀ।
ਕਿਆ ਬਾਤ ਹੈ। ਉਹ ਵੀ ਵੀਰਾ ਉਹੀ ਕਹਿੰਦਾ ਸੀ, ਕਹਿੰਦਾ ਯਾਰ ਦੇਖਣ ਹੀ ਆਏ ਸੀ ਅਸੀਂ ਵੀ, ਪਰ ਸਾਨੂੰ ਪਸੰਦ ਆ ਗਏ, ਸਾਨੂੰ ਐ ਲੱਗਿਆ ਵੀ ਛੱਡਣ ਵਾਲੀਆਂ ਆਈਟਮਾਂ ਨੇ।
ਬਿਲਕੁਲ, ਹਾਂਜੀ।
ਤੇ ਇਹ ਦੱਸ ਦਿਓ ਵੀ ਮਿਲਦਾ ਕੀ ਕੀ ਆਪਣੇ ਕੋਲੇ
ਆਪਣੇ ਕੋਲ shoes ਨੇ, ਆਪਣੇ ਕੋਲ ਚੱਪਲਾਂ ਨੇ, ਆਪਣੇ ਕੋਲ ਜੈਕਟਾਂ ਨੇ, ਜੀਨਸ ਨੇ, ਹਰ ਤਰ੍ਹਾਂ ਦੀ ਆਈਟਮ ਤਕਰੀਬਨ ਮਿਲਦੀ ਹੈ। ਜੇ ਤੁਸੀਂ ਹੁਣ ਇੱਥੇ ਦੇਖੋ ਤਾਂ ਆਪਣੇ ਕੋਲ ਆ ਬ੍ਰਾਂਡਡ ਪਿਆ ਜੀ, ਤੁਸੀਂ ਬ੍ਰਾਂਡ ਦੇਖ ਲਓ, ਜੈਨੂਅਨ ਬ੍ਰਾਂਡ ਹੈ, ਨਾਮ ਤੁਹਾਨੂੰ ਦਿਖ ਹੀ ਰਿਹਾ। ਆਹ ਬ੍ਰਾਂਡ ਜੇ ਆਨਲਾਈਨ ਲੈਣ ਜਾਵੋ ਤੁਹਾਨੂੰ 20-20 ਹਜ਼ਾਰ ਦੇ ਮਿਲਦੇ ਨੇ ਜੀ ਇਹ।
ਇਹ shoes? ਹਾਂਜੀ,
ਇੱਥੇ ਆਪਾਂ ਬਹੁਤ ਹੀ ਐਜਾ ਰੇਟ ਲਾ ਲਾਂਗੇ, ਤੁਹਾਨੂੰ ਕਿਤੇ ਮਿਲਣਾ ਹੀ ਨਹੀਂ ਹੈਗਾ।
ਲੈ ਫਿਰ ਦੱਸ ਹੀ ਦਿਓ ਰੇਟ, ਸਾਨੂੰ ਉਹਲਾ ਰੱਖਣਾ।
ਬਸ ਰੇਟ ਹੀ ਤੁਹਾਨੂੰ 2000 ਦੇ ਲਾਗੇ ਛਾਗੇ ਲਾ ਦਾਂਗੇ, ਇਦਾਂ ਦੇ ਰੇਟ ਨੇ।
ਠੀਕ ਹੈ,
ਤੁਸੀਂ ਆਹ ਚੱਪਲ ਦੇਖ ਲਓ, ਤੁਸੀਂ ਬ੍ਰਾਂਡ ਦੇਖ ਹੀ ਸਕਦੇ ਹੋ। ਇਹ ਚੱਪਲ ਤੁਹਾਨੂੰ ਜੈਨੂਅਨ ਆਨਲਾਈਨ ਬ੍ਰਾਂਡ ਦੇ ਆਨਲਾਈਨ ਸਟੋਰ ਦੇ ਉੱਤੇ ਵੀ ਨਜ਼ਰ ਆ ਜਾਊਗੀ ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੇ ਦੀ ਹੈ। ਨਾਮ ਦੇਖ ਲਓ ਇਹਦਾ, ਨਾਮ ਦੇਖੀ ਤਾਂ ਤੁਸੀਂ, ਇਹ ਅਮਰੀਕਨ ਬ੍ਰਾਂਡ ਹੈ ਜੀ, ਇਹ ਇੱਥੇ ਵਾਲੇ ਬ੍ਰਾਂਡ ਨਹੀਂ, ਤੇ ਸਾਰੀਆਂ ਜੈਨੂਅਨ ਚੀਜ਼ਾਂ ਨੇ।
ਮਤਲਬ ਇਹ 15-20 ਹਜ਼ਾਰ ਦੀ ਚੱਪਲ ਆਪਣੇ ਜੋ ਬਹੁਤੇ ਲੋਕਾਂ ਨੂੰ ਤਾਂ ਐ ਭਰੋਸਾ ਵੀ ਨਹੀਂ ਹੋਣਾ ਵੀ ਯਾਰ ਇੰਨੀ ਮਹਿੰਗੀ ਚੱਪਲ ਹੋ ਤੇ 15-20 ਹਜ਼ਾਰ ਦੀ ਆ। ਇਹਦੀ ਖਾਸੀਅਤ ਕੀ ਹੈ ਕਿ ਪਾਈ ਨਾ ਪਾਈ ਇੱਕ ਬਰਾਬਰ ਆ, ਪਤਾ ਵੀ ਨਹੀਂ ਲੱਗਣਾ ਵੀ ਪੈਰ 'ਚ ਕੁਝ ਪਾਇਆ ਹੋਇਆ।
ਬਿਲਕੁਲ।
ਇੱਕ ਬਈ ਆਹ ਦੇਖੋ, ਆਹ ਮੈਨੂੰ ਜਾਣਿਆ ਪਛਾਣਿਆ ਜਿਹਾ ਲੱਗਦਾ ਬ੍ਰਾਂਡ, ਇਹ ਵੀ ਆਰਟੀਕਲ ਹੈਗੇ ਨੇ ਆਪਣੇ ਕੋਲੇ।
ਇਹ ਤਾਂ ਜੀ ਇਹ ਤਾਂ ਬਾਈ ਫਿਰ ਮੇਰਾ ਸਿੱਧੂ ਬਾਈ ਬਹੁਤ ਪਾਉਂਦਾ ਰਿਹਾ ਜੀ, ਇਹ ਸਿੱਧੂ ਬਾਈ ਦਾ ਫੇਵਰੇਟ ਬ੍ਰਾਂਡ ਰਿਹਾ ਜੀ।
ਠੀਕ ਹੈ, ਠੀਕ ਹੈ।
ਜਿਹੜਾ ਮਰਜੀ ਉਹਨਾਂ ਦਾ ਚੱਕ ਕੇ ਦੇਖ ਲਿਓ ਤੁਸੀਂ, ਜਿੰਨੇ ਵੀ ਗਾਣੇ ਨੇ ਹਰ ਗਾਣੇ 'ਚ ਬ੍ਰਾਂਡ ਨਜ਼ਰ ਆ ਜਾਊਗਾ। ਇਹ ਤੁਹਾਨੂੰ ਇੰਨੇ ਕੁ ਵਧੀਆ ਰੇਟਾਂ ਤੇ ਦੇ ਦਾਂਗੇ ਕਿ ਸਾਰੇ ਸਿੱਧੂ ਬਾਈ ਬਣਾ ਦਾਂਗੇ ਆਪਾਂ। ਮੈਂ ਤੁਹਾਨੂੰ ਦਿਖਾ ਦੇ ਜਿਵੇਂ ਸ਼ੋ ਲੇਸਿਸ ਵਾਲੇ ਦਿਖਾਤੇ, ਆਪਣੇ ਕੋਲ ਬਿਨਾਂ ਲੇਸਿਸ ਵਾਲੇ ਵੀ ਹੈਗੇ ਨੇ ਜੀ, ਲੋਫਰ ਹੈਗੇ ਨੇ, ਬਿਨਾਂ ਲੇਸਿਸ ਹੈਗੇ ਨੇ, ਇਹ ਵੀ ਸਾਰੇ ਜੈਨੂਅਨ ਨੇ ਜੀ। ਕੋਈ ਵੀ ਚੀਜ਼ ਤੁਹਾਨੂੰ ਫੇਕ ਨਹੀਂ ਮਿਲੂ ਇੱਥੇ।
ਮਤਲਬ ਫੇਕ ਵਾਲਾ ਤਾਂ ਕੰਮ ਹੀ ਨਹੀਂ ਹੈਗਾ, ਫਸਟ ਕਾਪੀ ਦਾ ਤਾਂ ਕੰਮ ਹੀ ਨਹੀਂ ਹੈਗਾ।
ਹਾਂ ਜੀ, ਹਾਂ ਜੀ, ਬਿਲਕੁਲ ਜੀ, ਬਿਲਕੁਲ, ਕੋਈ ਕੰਮ ਨਹੀਂ ਹੈਗਾ ਜੀ।
ਠੀਕ ਹੈ ਜੀ।
ਆਏ ਜੀ ਚੀਜ਼ ਤੇ।
ਆ ਵੀ ਬਾਈ 2 ਮਿੰਟ ਦਿਓ ਸਾਨੂੰ। ਆ ਵੀ ਵੀਰਾ ਮੈਨੂੰ ਲੱਗਦਾ ਵੀ ਜਿਵੇਂ ਸ਼ਾਪਿੰਗ ਕਰਕੇ ਆਇਆ ਹੁੰਦਾ।
ਵੀ ਮੈਂ shoes ਲਏ ਨੇ ਜੀ, ਬਹੁਤ ਵਧੀਆ ਲੱਗਿਆ ਮੈਨੂੰ, ਬਹੁਤ ਵਧੀਆ ਕੁਆਲਿਟੀ ਹੈ shoes ਦੀ ਤੇ ਮੈਂ ਇੱਕ ਲੈਣਾ ਸੀਗਾ, ਦੋ ਲੈ ਲਏ ਤੇ ਪਰਸ ਵੀ ਲੈ ਲਿਆ।
ਅੱਛਾ ਜੀ, ਅੱਛਾ ਜੀ। ਤੇ ਮਤਲਬ ਜੇ 10 ਦੇ ਵਿੱਚੋਂ ਨੰਬਰ ਦੇਣੇ ਹੋਣ ਕਿੰਨੇ ਨੰਬਰ ਦਓ?
ਮੈਂ ਤਾਂ ਜੀ 10 ਤੋਂ 10 ਹੀ ਨੰਬਰ ਦਊਂਗਾ ਜੀ, ਬਹੁਤ ਵਧੀਆ ਬ੍ਰਾਂਡ ਨੇ ਜੀ ਇਹਨਾਂ ਕੋਲੇ।
ਕੀ ਬਾਤ ਹੈ, ਕੁਆਲਿਟੀ ਵਧੀਆ ਲੱਗੀ ਤਾਂ ਰੇਟ
ਹਾਂਜੀ, ਕੁਆਲਿਟੀ ਵਾਈਜ਼ ਵੀ, ਰੇਟ ਵਾਈਜ਼ ਵੀ ਇੱਕ ਨੰਬਰ ਹੈ ਜੀ ਸਾਰਾ ਕੰਮ ਇਹਨਾਂ ਦਾ।
ਇੱਕ ਨੰਬਰ ਆ ਸਾਰਾ ਕੰਮ।
ਹਾਂਜੀ।
Thank you ਵੀਰੇ, thank you. ਤੇ ਹਾਂਜੀ ਬਾਈ, ਜਿਵੇਂ ਆਪਾਂ ਦਿਖਾ ਰਹੇ ਸੀ ਤੁਸੀਂ,
ਹਾਂਜੀ, ਮੈਂ ਤੁਹਾਨੂੰ ਦਿਖਾ ਰਿਹਾ ਸੀ ਕਿ ਆਪਣੇ ਕੋਲ ਲੋਫਰ ਵੀ ਹੈਗੇ ਨੇ, ਲੇਸਿਸ ਵਾਲੇ ਵੀ ਹੈਗੇ ਨੇ, ਸਪੋਰਟ ਸ਼ੂ ਵੀ ਹੈਗੇ ਨੇ। ਜਿਵੇਂ ਕਿ ਆਪਾਂ ਇੱਥੇ ਦੇਖ ਲਓ ਆਹ
ਆ ਜਾਓ ਜੀ, ਆਪਾਂ ਪਹਿਲਾਂ ਜਿਹੜੇ ਆਹ ਆਰਟੀਕਲ ਲੱਗੇ ਹੋਏ ਨੇ ਡਿਸਪਲੇ ਦੇ ਵਿੱਚ ਪਹਿਲਾਂ ਇਹ ਦੇਖਦੇ ਹਾਂ। ਬਾਈ ਇੱਧਰੋਂ ਤੋਂ ਸ਼ੁਰੂ ਕਰ ਦਿਓ ਆਹ ਚੀਜ਼ ਤੋਂ, ਜਿਵੇਂ ਇਸ ਤਰ੍ਹਾਂ ਦੇ ਆਰਟੀਕਲ ਹੋ ਗਏ, ਆਹ ਵੀ ਲੋਕ ਅੱਜ ਕੱਲ੍ਹ ਬਹੁਤ ਜੀਨਸ ਦੇ ਨਾਲ।
ਵੀਰੇ, ਆਹ ਆਰਟੀਕਲ ਆਪਣਾ ਜਿਹੜਾ ਹੈ ਇਹ ਜੈਨੂਅਨ ਜਿਹੜਾ ਮਤਲਬ ਪ੍ਰਾਈਸ ਤੁਹਾਨੂੰ ਮਿਲ ਜੂਗਾ, ਇਹੋ ਜਿਹੇ ਰੇਟ ਤੁਹਾਨੂੰ ਕਿਤੇ ਨਹੀਂ ਮਿਲਣੇ। ਇਹ ਸਾਰੇ ਹੀ 1000 1000 15 1500 ਚ ਤੁਹਾਨੂੰ ਵਧੀਆ ਦੇ ਦਿਆਂਗੇ।
ਠੀਕ ਹੈ,
ਇਹ ਆ ਗਿਆ ਆਪਣਾ ਸਨੀਕਰ ਹੈ ਨਾ ਜੀ, ਆਹ ਵੀ ਸਨੀਕਰ ਆ ਗਿਆ ਬਲੈਕ ਕਲਰ ਚ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਹੋਰ ਚੈੱਕ ਕਰੋ, ਆਹ ਦੇਖੋ ਲੋਫਰ ਦੇਖੋ ਇਹਦਾ, ਆਹ ਬ੍ਰਾਂਡ ਤੁਸੀਂ ਪੜ੍ਹ ਲਓ, ਇਹਨੂੰ ਆਨਲਾਈਨ ਤੁਸੀਂ ਚੈੱਕ ਕਰ ਲਿਓ ਇਹਦੇ ਕੀ ਪ੍ਰਾਈਸਿਸ ਨੇ। ਇਹ ਆਪਾਂ ਤੁਹਾਨੂੰ 2000 ਤੋਂ ਥੱਲੇ ਥੱਲੇ ਦੇ ਦਾਂਗੇ।
ਕੀ ਬਾਤ ਹੈ। ਮਤਲਬ ਇਹ ਬ੍ਰਾਂਡ ਮਤਲਬ ਨਾਰਮਲ ਬੰਦੇ ਦੀ ਜਿਹੜੀ ਵਧੀਆ ਤਨਖਾਹ ਹੁੰਦੀ ਆ, ਇੱਕ ਮਹੀਨੇ ਦੀ ਤਨਖਾਹ ਲੱਗਦੀ ਹੈ ਜੀ ਇਹਦੇ ਤੇ, ਇਹ ਬ੍ਰਾਂਡ ਖਰੀਦਣ ਵਾਸਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਉਰੇ ਤੁਹਾਨੂੰ ਕਿੰਨੇ ਦਾ ਮਿਲ ਜਾਣਾ ਜੀ? 2000 ਦੇ ਆਸ-ਪਾਸ।
2000 ਰੁਪਏ ਦਾ, ਮਾਤਰ 2000 ਰੁਪਏ ਜੀ।
ਤੇ ਇਹਦਾ ਥੱਲਾ ਦੇਖ ਲਓ ਵੀ ਲੈਦਰ ਦਾ ਬਣਿਆ ਹੋਇਆ, ਬਹੁਤ ਸੋਹਣਾ ਆਰਟੀਕਲ ਹੈ।
ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਜੀ, ਸਭ ਤੋਂ ਬੜੀ ਗੱਲ ਹੈ ਕਿ ਦੇਖੋ ਜੈਨੂਅਨ ਚੀਜ਼ ਆ, ਇਹ ਬਾਹਰ ਜਾਣ ਵਾਲੀਆਂ ਆਈਟਮਾਂ ਨੇ ਜਿਹੜੀਆਂ ਅਸੀਂ ਇੱਥੇ ਵੇਚ ਰਹੇ ਹਾਂ। ਆਹ ਯੂਰੋ 'ਚ ਲੱਗਿਆ ਹੋਇਆ ਟੈਗ,
ਹੈਗੇ ਨਾ ਇਸ ਤਰ੍ਹਾਂ ਦਾ shoes ਆ, ਦੇਖੋ ਅੰਦਰੋਂ ਵੀ ਚੈੱਕ ਕਰੋ ਜੀ, ਜਿਵੇਂ ਜੈਕਟਾਂ ਤੇ ਨਹੀਂ ਲੱਗਿਆ ਹੁੰਦਾ। ਦੇਖੋ ਮੈਂ ਕਹਿੰਦਾ ਅੱਛਾ -40 ਲਈ ਹੈ, ਜਿਵੇਂ ਹੁਣ ਠੰਡ ਚੱਲ ਰਹੀ ਹੈ, ਇਹਦੇ 'ਚ ਨਾ ਬੂਰ ਜਿਹਾ ਹੈਗਾ, ਸ਼ਾਇਦ ਤੁਹਾਨੂੰ ਕੈਮਰੇ 'ਚ ਨਾ ਦਿਖਦਾ ਹੋਵੇ, ਤੇ ਪਾ ਕੇ ਮੈਂ ਕਹਿੰਦਾ ਪੈਰ ਜਰਾਬਾਂ ਪਾਉਣ ਦੀ ਲੋੜ ਨਹੀਂ ਤੁਹਾਨੂੰ।
ਇਹ -40 ਲਈ ਹੈ ਜੀ ਇਹ। ਹਾਂਜੀ, ਮੇਰੇ NRI ਭਾਈ ਇਹ ਤਾਂ ਬਹੁਤ ਲੈ ਕੇ ਗਏ ਨੇ ਜੀ ਇਹ।
ਠੀਕ ਹੈ,
ਆਹ ਜਿਹੜੇ ਸਰਦੀਆਂ ਵਾਲੇ ਆਉਂਦੇ ਨੇ, ਇਹ ਤਾਂ ਪਾ ਕੇ ਤੁਹਾਨੂੰ ਪਤਾ ਹੀ ਨਹੀਂ ਚੱਲਦਾ, ਬਰਫ਼ 'ਚ ਜਿਵੇਂ ਮਰਜ਼ੀ ਲਿਟੀ ਚੱਲੋ ਜੀ।
ਲੇਡੀ ਚੱਲੋ। ਠੀਕ ਹੈ ਜੀ। ਖਾਸ ਕਰਕੇ ਇਹਨਾਂ shoes ਦੀ ਜਿਹੜੀ ਖਾਸੀਅਤ ਹੈ ਉਹ ਇਹ ਹੈ ਵੀ ਇਹ ਜਿਹੜੇ shoes ਨੇ ਇਹਨਾਂ ਨਾਲ ਜਿਨ੍ਹਾਂ ਦੇ ਪੈਰਾਂ 'ਚੋਂ ਨਾ ਸਮੈਲ ਆਉਂਦੀ ਆ, ਬ੍ਰਾਂਡ ਪਾ ਕੇ ਨਹੀਂ ਆਉਂਦੀ ਇਹ।
ਕਿ ਜਿਹੜੀ ਚੀਜ਼ ਆ ਕੇ ਤੁਹਾਨੂੰ ਪਤਾ ਲੱਗੂਗੀ ਉਹ ਕੈਮਰੇ 'ਚ ਨਹੀਂ ਪਤਾ ਲੱਗਦੀ ਜੀ। ਜਿਹੜੀ ਜੈਨੂਅਨ ਚੀਜ਼ ਆ ਉਹਦੀ ਜਿਹੜੀ ਉਹਦੀ ਕੁਆਲਿਟੀ ਹੈ, ਕੁਆਲਿਟੀ ਤੁਹਾਨੂੰ ਆ ਕੇ ਪਤਾ ਲੱਗੂਗੀ। ਬਾਕੀ ਰਹੀ ਗੱਲ ਤੁਹਾਨੂੰ ਹੋਰ ਚੀਜ਼ਾਂ ਜੇ ਦਿਖਾਉਣ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਮੇਰੇ ਨਾਲ ਇੱਧਰ ਆਓ, ਆਓ ਤੁਹਾਨੂੰ ਮੈਂ ਹੋਰ ਦਿਖਾਵਾਂ। ਤੁਸੀਂ ਇਹ ਤੁਹਾਨੂੰ ਨਵੀਂ ਚੀਜ਼ ਇਹ ਹੈ ਜੀ, ਇੱਥੇ ਸਾਡੇ ਕੋਲ ਔਰਤਾਂ ਲਈ ਵੀ ਸਮਾਨ ਹੈ, ਕੁੜੀਆਂ ਲਈ, ਔਰਤਾਂ ਲਈ ਬੜਾ ਅੱਛਾ ਹੀ ਸਮਾਨ ਹੈ।
ਅੱਛਾ, ਇੱਕ ਹੋਰ ਨਵੀਂ ਚੀਜ਼ ਦਿਖਾਉਣੇ ਹੋ।
ਇਹਦਾ ਵੀ ਦੇਖੋ, ਦੇਖੋ ਅੰਦਰੋਂ ਗਰਮ ਪਿਆ, ਸਰਦੀਆਂ 'ਚ ਪਾਉਣ ਵਾਸਤੇ ਪਰਫੈਕਟ ਚੀਜ਼ ਹੈ। ਆਪਣੀ ਬੀਬੀਆਂ ਦੇ ਉਰੇ ਚੀਜ਼ਾਂ ਪਾਉਂਦੇ ਨੇ ਜਾਂ ਚੱਪਲਾਂ ਪਾਉਂਦੇ ਨੇ, ਜੁੱਤੀਆਂ, ਉਹਨਾਂ ਦਾ ਪਤਾ ਪੈਰ ਠਰਦੇ ਹੀ ਰਹਿੰਦੇ ਨੇ ਜੀ। ਆਹ ਪਾ ਕੇ ਪੈਰ ਨੂੰ ਠੰਡ ਲੱਗਣੀ ਹੋਣੀ ਮਤਲਬ ਹੀ ਨਹੀਂ ਹੈਗਾ ਜੀ।
ਠੰਡ ਲੱਗਣ ਦਾ ਤਾਂ ਮਤਲਬ ਇਹ ਹੈਗਾ ਜੀ। ਠੀਕ ਹੈ ਜੀ।
ਰਹੀ ਗੱਲ ਬੱਚਿਆਂ ਦੀ, ਫਿਰ ਬੱਚਿਆਂ ਵਾਸਤੇ ਵੀ ਸਾਡੇ ਕੋਲ ਆਰਟੀਕਲ ਨੇ। ਆਹ ਦੇਖ ਲਓ, ਯੂਰਪ ਦੀ ਹੈ ਜੀ, ਯੂਰਪ ਦੀ ਸਾਡੇ ਕੋਲ ਬ੍ਰਾਂਡ ਹੈ ਜੀ ਇਹ। ਅੰਦਰੋਂ ਪੂਰਾ ਆਪਾਂ ਕੱਢ ਕੇ ਤੁਹਾਨੂੰ ਦਿਖਾ ਦਈਏ, ਅੰਦਰੋਂ ਪੂਰਾ ਗਰਮ ਹੈ ਜੀ ਬੱਚੇ ਵਾਸਤੇ, ਬੱਚੇ ਨੂੰ ਠੰਡ ਨਹੀਂ ਲੱਗਦੀ।
ਮਤਲਬ ਉਹੀ ਗੱਲ ਹੈ ਵੀ ਸੌਕਸ ਪਾਉਣ ਦੀ ਲੋੜ ਨਹੀਂ ਹੈਗੀ ਇਹਨਾਂ ਨਾਲ।
ਹਾਂਜੀ ਹਾਂਜੀ ਹਾਂਜੀ, ਬੱਚੇ ਲਈ ਬਹੁਤ ਹੀ ਬਿਹਤਰੀਨ ਹੈ।
ਠੀਕ ਹੈ ਜੀ।
ਆਹ ਹੋ ਗਿਆ ਜੀ ਸਾਡੇ ਕੋਲ, ਆਹ ਦੇਖ ਲਓ, ਬਲੈਕ ਦੇ ਅੰਦਰ ਹੈ। ਸਾਈਜ਼ ਸਾਡੇ ਕੋਲ ਸਾਰੇ ਨੇ, ਸਾਈਜ਼ ਦੀ ਫਿਕਰ ਨਾ ਕਰਿਓ।
ਠੀਕ ਹੈ ਜੀ।
ਹੁਣ ਤੁਹਾਨੂੰ ਇੱਕ ਐਸੀ ਆਈਟਮ ਦਿਖਾਉਂਦੇ ਆ ਜਿਹੜੀ ਜੀ ਘਰੇ ਪਾਉਣ ਵਾਲੀ ਚੀਜ਼ ਹੈ। ਤੁਸੀਂ
ਜਿਹੜਾ ਮਤਲਬ ਆਮ ਸ਼ਹਿਰ ਦੇ ਲੋਕ ਲੱਭਦੇ ਨੇ, ਕਿਉਂਕਿ ਆਪਾਂ ਨਾ ਜਿਹੜੀਆਂ ਚੱਪਲਾਂ ਪਾ ਪਾ ਕੇ ਜ਼ਿਆਦਾਤਰ ਚੱਪਲਾਂ ਪਾਉਂਦੇ ਆ ਤੇ ਰਿਲੈਕਸ ਹੋਣੀਆਂ ਚਾਹੀਦੀਆਂ ਨੇ।
ਆ ਜੀ ਚੱਪਲ ਦਾ ਫਿਰ ਇੱਕ ਹੋਰ ਮਸਲਾ ਹੈ, ਤੁਸੀਂ ਬਾਹਰ ਪਾ ਕੇ ਨਹੀਂ ਜਾ ਸਕਦੇ। ਇਹ ਆਈਟਮ ਐਸੀ ਹੈ ਜਿਹੜੀ ਤੁਸੀਂ ਘਰੇ ਵੀ ਪਾ ਸਕਦੇ ਹੋ, ਬਾਹਰ ਵੀ ਪਾ ਸਕਦੇ ਹੋ। ਕੁਆਲਿਟੀ ਬਹੁਤ A1 ਹੈ ਜੀ। ਤੁਸੀਂ ਕੰਪਨੀ ਦਾ ਨਾਮ ਪੜ੍ਹ ਲਓ, ਇਹਨੂੰ ਸਰਚ ਮਾਰ ਲਿਓ। 30-30 ਹਜ਼ਾਰ ਵਾਲੀ ਆਈਟਮ ਤੁਹਾਨੂੰ ਸਿਰਫ 1500 ਚ ਦਵਾਂਗੇ ਜੀ ਇਹ।
ਮਤਲਬ ਬ੍ਰਾਂਡ ਨੇਮ ਹੀ ਕਾਫੀ ਹੈ ਇਹਦਾ। ਤੇ ਸੋਲ ਸੋਲ ਚੈੱਕ ਕਰੋ ਜੀ ਇਹਦੀ,
ਮੈਂ ਕਿਹਾ ਜੀ ਬ੍ਰਾਂਡ ਨੇਮ ਹੀ ਕਾਫੀ ਹੈ। ਸੋਲ ਚੈੱਕ ਕਰੋ, ਲਓ
ਇਹ ਨਹੀਂ ਹੈਗੀ ਵੀ 6-7 ਮਹੀਨਿਆਂ ਬਾਅਦ ਇਹਦੀ ਗ੍ਰੇਸ ਘਟ ਜੂਗੀ,
ਇਹਦੀ ਸੌਫਟਨੈਸ ਦੇਖੋ। ਸੋ ਇਹ ਤੁਸੀਂ ਜਿੰਨੀ ਮਰਜ਼ੀ ਵਾਰ ਪਾ ਲਿਓ ਜੀ, ਇਹ 'ਚ ਕੋਈ ਤੁਹਾਨੂੰ ਇਹ ਨਹੀਂ ਖਰਾਬ ਹੋ ਜੂਗੀ।
ਗ੍ਰੇਸ 'ਚ ਕੋਈ ਫਰਕ ਨਹੀਂ ਆਉਂਦਾ। ਠੀਕ ਹੈ ਲਓ ਜੀ, ਡਿਜ਼ਾਈਨ ਚੈੱਕ ਕਰ ਲਿਓ ਸਾਰੇ, ਚੈੱਕ ਕਰੋ ਜੀ।
ਹਾਂ, ਇਹ ਲੰਬਾ ਚੱਲਣ ਵਾਲਾ ਆਈਟਮ ਹੈ ਜੀ ਇਹ।
ਤੇ ਇਹ ਤਾਂ ਬਈ ਆਉਂਦੇ ਰਹਿਣੇ ਹੋਣਗੇ ਫਿਰ ਹੋਰ ਵੀ।
ਇਹ ਤਾਂ ਜੀ ਰੋਜ਼ ਹੀ ਚੇਂਜ ਹੁੰਦੀਆਂ ਨੇ। ਦੇਖੋ, ਜਿਹੜੀ ਚੀਜ਼ ਅੱਜ ਨਜ਼ਰ ਆ ਰਹੀ ਹੈ, ਸਾਡੇ ਕੋਲ ਕੱਲ੍ਹ ਨੂੰ ਆਉਂਗੇ ਨਾ ਅਵੇਲੇਬਲ ਹੋਵੇ, ਕੁਝ ਹੋਰ ਹੋਊਗਾ ਅਵੇਲੇਬਲ, ਨਵੀਂ ਆਈਟਮ ਹੋਊਗੀ, ਰੋਜ਼ ਹੀ ਆਉਂਦੀ ਹੈ ਜੀ।
ਠੀਕ ਹੈ, ਨਵੀਆਂ ਆਈਟਮਾਂ ਆਉਂਦੀਆਂ ਜਿਵੇਂ ਗਰਮੀ ਵਾਲੀਆਂ ਆਈਟਮਾਂ ਨੇ ਤੇ ਗਰਮੀ ਵਾਲਾ ਮਾਲ ਦਾ ਹੋਏ ਹੋਰ ਵੀ ਆਊਗਾ ਇਹਦੇ ਵਿੱਚ, ਹੋਰ ਵਧੀਆ ਵਧੀਆ ਆਈਟਮਾਂ ਜਿਹੜੀਆਂ ਅੱਗੇ ਇਨ ਫਿਊਚਰ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਬਿਲਕੁਲ ਜੀ ਬਿਲਕੁਲ।
ਤੇ ਹੁਣ ਆਪਾਂ ਬਾਈ ਜੈਕਟਾਂ ਦੀ ਗੱਲ ਕਰ ਲਈਏ।
ਜੈਕਟਾਂ, ਹਾਂਜੀ ਜ਼ਰੂਰ ਜੀ। ਜੈਕਟਾਂ ਦਾ ਹੀ ਆਪਣੇ ਕੋਲ ਬਹੁਤ ਵਧੀਆ ਵਧੀਆ ਪਈਆਂ ਨੇ। ਤੁਸੀਂ ਆਹ ਜੈਕਟ ਦੇਖੋ, ਇਹ ਤੁਹਾਨੂੰ ਬ੍ਰਾਂਡ ਦਾ ਨਾਮ ਮੈਨੂੰ ਬੋਲਣ ਦੀ ਲੋੜ ਨਹੀਂ, ਤੁਸੀਂ ਦੇਖ ਕੇ ਹੀ ਸਮਝ ਜਾਣਾ। ਬੜੇ ਬੜੇ ਐਕਟਰ ਪਾਉਂਦੇ ਨੇ ਜੀ ਇਹ। ਇਹ ਜੈਕਟ ਜੇ ਤੁਸੀਂ ਸਟੋਰ ਤੇ ਲੈਣ ਜਾਂਦੇ ਹੋ ਤਾਂ 55,000 ਦਾ ਆਰਟੀਕਲ ਹੈ ਜੀ ਇਹ।
ਠੀਕ ਹੈ ਜੀ।
ਇਹ ਤੁਹਾਨੂੰ ਮਹਿਜ਼ 4000 ਚ ਦੇ ਦਿਆਂਗੇ ਜੀ।
ਠੀਕ ਹੈ,
ਹਾਂਜੀ, ਇਸ ਤੋਂ ਇਲਾਵਾ ਫਿਰ ਲੈਦਰ ਦੀਆਂ ਅਲੱਗ-ਅਲੱਗ ਨੇ ਸਾਡੇ ਕੋਲ, ਰੰਗ ਬਥੇਰੇ ਨੇ। ਬਰਾਊਨ ਹੋ ਗਿਆ, ਆਹ ਹੋ ਗਿਆ, ਲਾਲ ਜਿਹਾ ਹੋ ਗਿਆ।
ਮਤਲਬ ਇਹ ਪਿਓਰ ਲੈਦਰ ਨੇ ਸਾਰੀ,
ਪਿਓਰ ਲੈਦਰ ਨੇ ਜੀ ਸਾਰੇ ਇਹ। ਸ਼ੀਪ ਦਾ ਲੈਦਰ ਹੈ ਜੀ ਇਹ। ਸ਼ੀਪ ਲੈਦਰ ਦੇ ਅੰਦਰ, ਪਿਓਰ ਦੇ ਅੰਦਰ ਅਸੀਂ ਇਹ
ਮਤਲਬ ਬ੍ਰਾਂਡ ਦੇ ਵਿੱਚ ਤਾਂ ਆਪਾਂ ਨੂੰ ਕਹਿਣ ਦੀ ਲੋੜ ਵੀ ਨਹੀਂ ਹੁੰਦੀ, ਉਹ ਤਾਂ ਪਤਾ ਹੀ ਹੁੰਦਾ ਆਪਾਂ ਨੂੰ।
ਬਿਲਕੁਲ ਜੀ ਜੈਨੂਅਨ ਚੀਜ਼ ਹੈ ਜੀ। ਹੁਣ ਤੁਸੀਂ ਆਹ ਦੇਖੋ ਜੀ, ਆਹ ਜਿਹੜਾ ਬ੍ਰਾਂਡ ਹੈ, ਇਹ ਬ੍ਰਾਂਡ ਸਾਰਿਆਂ ਨੂੰ ਹੀ ਪਤਾ ਹੈ। ਤੁਸੀਂ ਇਹਦੀ MRP ਦੇਖ ਲਓ, ਇਹ 10,000 ਦੀ ਮਿਲਦੀ ਹੈ ਜੀ ਸਟੋਰ ਚੋਂ, ਆਪਾਂ ਇਹ 1500 ਚ ਦੇ ਦਾਂਗੇ।
ਠੀਕ ਹੈ ਜੀ। ਕੀ ਬਾਤ ਹੈ ਜੀ। ਮਤਲਬ ਦੇਖ ਲਓ ਜੀ ਕਿੰਨੇ ਘੈਂਟ ਘੈਂਟ ਆਰਟੀਕਲ ਮਿਲਦੇ ਨੇ ਤੇ ਓਰੀਜਨਲ ਦੀ ਗਾਰੰਟੀ ਹੋਊਗੀ। ਕਲਰ ਵੀ ਉਹ ਮਿਲਣੇ ਨੇ ਜਿਹੜੇ ਆਪਾਂ ਨੂੰ ਆਮ ਨਹੀਂ ਮਿਲਦੇ। ਆ ਦੇਖੋ ਜੀ ਰੈੱਡ ਕਲਰ ਦੇ ਵਿੱਚ ਕਿੰਨਾ ਸੋਹਣਾ ਆਰਟੀਕਲ।
ਆਹ ਆਰਟੀਕਲ ਦੇਖੋ ਜੀ, ਕਿੰਨਾ ਸੋਹਣਾ ਆਰਟੀਕਲ ਹੈ, ਵਾਈਟ ਕਲਰ ਦੇ ਅੰਦਰ ਓਰੀਜਨਲ ਆਰਟੀਕਲ ਹੈ।
ਠੀਕ ਹੈ ਜੀ।
ਇਹਦਾ ਵੀ ਉਸ ਤਰ੍ਹਾਂ ਹੀ ਹੈ ਜੀ, 10,000 ਦੀ ਮਿਲਦੀ ਹੈ ਜੀ ਸਟੋਰ ਚੋਂ, ਆਪਾਂ 1500 ਚ ਦੇ ਦਿਆਂਗੇ ਜੀ।
ਠੀਕ ਹੈ, 1500 ਦੇ ਦਾਂਗੇ।
ਹਾਂਜੀ, ਆਹ ਦੇਖ ਲਓ, ਅਗਲਾ ਆਰਟੀਕਲ ਦੇਖ ਲਓ।
ਠੀਕ ਹੈ ਵੀਰੇ,
ਇਹ ਉਹ ਆਰਟੀਕਲ ਨੇ ਜਿਹੜੇ ਸਟੋਰ 'ਚ ਅਵੇਲੇਬਲ ਨੇ ਜੀ ਇਸ ਵਕਤ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਸਟੋਰ 'ਚੋਂ ਮਿਲਦੇ ਨੇ। ਉਹ ਜੈਕਟਾਂ ਨੇ ਜਿਹੜੀਆਂ ਤੁਹਾਨੂੰ ਪੈਂਟ ਕੋਟ ਪਾ ਕੇ ਜਾਣ ਦੀ ਲੋੜ ਨਹੀਂ ਹੈਗੀ, ਤੁਸੀਂ ਆਹੀ ਜੈਕਟ ਪਾ ਕੇ ਵਿਆਹ ਸ਼ਾਦੀਆਂ ਜਾ ਸਕਦੇ ਹੋ, ਕੋਈ ਫੰਕਸ਼ਨ ਹੋਵੇ ਫੰਕਸ਼ਨ ਜਾ ਸਕਦੇ ਹੋ।
ਕੀ ਬਾਤ।
ਤੁਹਾਡੀ ਪਰਸਨੈਲਿਟੀ 'ਚ ਫਰਕ ਪੈਣ ਨਹੀਂ ਲੱਗਿਆ, ਤੁਹਾਡੀ ਪਰਸਨੈਲਿਟੀ ਵਧਣੀ ਹੈ। ਆਰਟੀਕਲਸ ਨੇ ਜਿਹੜੇ ਸਟੋਰ ਦੇ ਉੱਤੇ ਅਵੇਲੇਬਲ ਨੇ ਤੇ ਇੱਥੇ ਵੀ ਅਵੇਲੇਬਲ ਨੇ। ਪ੍ਰਾਈਸ ਆ ਉਹ ਜਿਹੜੀਆਂ ਸਟੋਰ ਵਾਲੀਆਂ ਨੇ, ਸਾਡੇ ਇੱਥੇ ਪ੍ਰਾਈਸ ਆ ਉਹ ਜਿਹੜੀਆਂ ਤੁਹਾਡੇ ਵਾਲੀਆਂ ਨੇ।
ਸਾਰਾ ਜੈਂਟਸ ਵਾਲਾ ਸੈਕਸ਼ਨ ਸੀਗਾ ਨਾ ਬਈ,
ਹਾਂਜੀ, ਇਹ ਜੈਂਟਸ ਵਾਲਾ ਸੈਕਸ਼ਨ ਸੀ, ਹੁਣ ਤੁਹਾਨੂੰ ਔਰਤਾਂ ਦਾ ਦਿਖਾ ਦਿੰਦੇ ਹਾਂ। ਸਾਡੇ ਕੋਲ ਔਰਤਾਂ ਦੀ ਜੈਕਟਾਂ ਬਥੇਰੀਆਂ ਸੋਹਣੀਆਂ ਨੇ।
ਮਤਲਬ ਲੇਡੀਜ਼ ਵਾਸਤੇ ਵੀ ਵਧੀਆ ਨੇ ਤੇ ਇਹ ਵੀ ਉਹ ਆਰਟੀਕਲ ਨੇ ਜਿਹੜੇ ਮਾਡਲਾਂ ਦੇ ਪਾਏ ਹੁੰਦੇ ਨੇ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਤੁਸੀਂ ਆਹ ਵਾਲੀ ਜੈਕਟ ਚੈੱਕ ਕਰੋ, ਇਹ ਸਿਰਫ ਤੁਹਾਨੂੰ ਗਾਣਿਆਂ 'ਚ, ਮੂਵੀਆਂ 'ਚ ਐਕਟਰਸ ਦੇ ਪਾਈਆਂ ਹੋਈਆਂ ਨਜ਼ਰ ਆਉਂਦੀਆਂ ਨੇ।
ਕਰੋ ਚੈੱਕ,
ਹੁਣ ਥੋੜੇ ਆਪਣੇ ਸ਼ਹਿਰ 'ਚ ਅਵੇਲੇਬਲ ਨੇ Malerkotla,
ਸ਼ਹਿਰ ਚ ਤੇ ਜੈਨੂਅਨ ਰੇਟਾਂ ਤੇ ਅਵੇਲੇਬਲ। ਇਹ ਲੇਡੀਜ਼ ਦੇ ਵਿੱਚ ਵੀ ਕਾਫੀ ਅੱਛਾ ਇਹਨਾਂ ਕੋਲੇ ਆਰਟੀਕਲਸ ਨੇ ਪਏ ਨੇ।
ਜੈਨੂਅਨ ਰੇਟਸ ਦੇ ਉੱਤੇ ਜੀ।
ਲਓ ਜੀ ਕਰੋ ਚੈੱਕ, ਆਰਟੀਕਲ ਦੇਖ ਕੇ ਰੂਹ ਖੁਸ਼ ਹੁੰਦੀ ਆ ਵੀ ਯਾਰ ਹੈਗੀ ਆ। ਤੇ ਇਹ ਕਲਰ ਉਹ ਨੇ ਜਿਹੜੇ ਆਮ ਨਾਰਮਲ ਨਹੀਂ ਤੁਹਾਨੂੰ ਮਿਲਦੇ। ਜਿਵੇਂ ਆਪਾਂ ਬਲੂ ਦੀ ਗੱਲ ਵੀ ਕਰ ਲਈਏ, ਪਿੰਕ ਦੀ ਗੱਲ ਵੀ ਕਰ ਲਈਏ, ਦੇਖੋ ਜੀ
ਨਾ ਜੀ ਨਾ, ਬਿਲਕੁਲ ਨਹੀਂ।
ਉਰੋਂ ਇਹ ਨਹੀਂ ਹੈਗਾ ਵੀ ਜਿਵੇਂ ਆਪਾਂ ਕਹਿੰਦੇ ਨਾ ਲੇਡੀਜ਼ ਨੂੰ ਚੋਇਸ ਕਰਨ 'ਚ ਮੁਸ਼ਕਿਲ ਆਉਂਦੀ ਆ, ਉਰੇ ਆ ਕੇ ਮੁਸ਼ਕਿਲ ਨਹੀਂ ਆਉਣੀ। ਪਹਿਲਾਂ ਹੀ ਆਰਟੀਕਲ ਚੱਕ ਕੇ ਦੇਖੋ ਜੀ, ਕਿੱਡਾ ਸੋਹਣਾ ਆਰਟੀਕਲ।
ਬੰਦੇ ਲਈ ਲੈਣ ਆਉਂਗੇ, ਪੂਰੀ ਫੈਮਿਲੀ ਲਈ ਲੈ ਕੇ ਜਾਓਗੇ।
ਫੈਮਿਲੀ ਲਈ ਲੈ ਕੇ ਜਾਓਗੇ।
ਸਾਡੇ ਕੋਲ ਫੈਮਿਲੀ ਪੈਕੇਜ ਹੈ, ਬੰਦਿਆਂ ਦਾ, ਔਰਤਾਂ ਦਾ, ਬੱਚਿਆਂ ਦਾ, ਸਾਰਿਆਂ ਦੇ ਕੱਪੜੇ ਅਵੇਲੇਬਲ ਨੇ।
ਸਾਰਿਆਂ ਦੇ।
ਆਈ ਨਹੀਂ ਹੈ ਇੱਕ ਚੀਜ਼ ਅਵੇਲੇਬਲ ਹੈ, shoes ਤੋਂ ਲੈ ਕੇ, ਟੀ-ਸ਼ਰਟਾਂ ਤੋਂ ਲੈ ਕੇ, ਜੈਕਟਾਂ ਤੋਂ ਲੈ ਕੇ ਪਰਸ ਤੱਕ ਸਾਡੇ ਕੋਲ ਸਾਰਾ ਅਵੇਲੇਬਲ ਹੈ ਜੀ।
ਕੀ ਬਾਤ ਹੈ, ਪਰਸ ਤੱਕ ਵੀ ਮਿਲ ਰਹੇ। ਤੇ ਆ ਜਿਵੇਂ ਆਪਾਂ ਜੈਨੂਅਨ ਆਈਟਮਾਂ ਹਨਾ ਪਾਉਣੇ ਹੁੰਦੇ ਆ, ਉਹ ਵਾਲੀਆਂ ਆ ਗਈਆਂ, ਸਵੈਟਸ ਦੇ ਵਿੱਚ ਆ ਗਈਆਂ।
ਇਹ ਸਵੈਟ ਸ਼ਰਟ ਆ ਗਈ ਜੀ। ਹਾਂਜੀ, ਓਰੀਜਨਲ ਨੇ ਜੀ, ਸਾਰੀਆਂ ਰੀਅਲ ਅਸਲੀ ਨੇ ਜੀ।
ਇਹ ਵੀ ਸਾਰੀਆਂ ਓਰੀਜਨਲ ਹੈ ਬਾਈ?
ਇਹ ਜਿਹੜੀ ਸਟੋਰ 'ਚ ਲੱਗੇ ਹੋਏ ਨੇ ਉਹੀ ਨੇ ਜੀ, ਕੋਈ ਫਰਕ ਨਹੀਂ ਇਹਨਾਂ 'ਚ।
ਕੀ ਬਾਤ, ਮਤਲਬ ਸਟੋਰ ਵਾਲੇ ਡਿੱਟੋ ਆਰਟੀਕਲ ਤੁਹਾਨੂੰ ਇੱਥੇ ਮਿਲ ਜਾਣੇ ਨੇ। ਕਰੋ ਚੈੱਕ, ਡਿਜ਼ਾਈਨ ਚੈੱਕ ਕਰ ਲਓ।
ਆਹ ਦੇਖੋ, ਆਹ ਦੇਖੋ।
ਮਤਲਬ ਸਾਰੇ ਪੀਸ ਬਾਈ ਉਹਨਾਂ ਨੇ ਸਿਲੈਕਟ ਹੀ ਰੱਖੇ ਹੋਏ ਨੇ, ਇਹ ਨਹੀਂ ਹੈਗਾ ਵੀ ਉਰੇ ਆ ਕੇ ਤੁਹਾਨੂੰ ਪਸੰਦ ਨਹੀਂ ਆਉਂਦੇ। ਬਾਕੀ ਵੀਰੇ ਆ ਬਾਕਸ ਬੁੱਕਸ ਪੈਕ ਕਰਕੇ ਰੱਖੇ ਪਏ ਨੇ, ਇਹ ਕਿੱਥੇ ਭੇਜਣੇ ਨੇ?
ਇਹ ਹੀ ਆਪਣਾ ਨਾਲ ਨਾਲ ਕੰਮ ਆਪਾਂ ਹੋਲਸੇਲ ਦਾ ਵੀ ਕਰਦੇ ਹਾਂ। ਜੇ ਕਿਸੇ ਵੀਰ ਨੇ ਕੋਈ ਮਾਲ ਮੰਗਵਾਉਣਾ, ਸਮਾਨ ਮੰਗਵਾਉਣਾ, ਤੁਹਾਨੂੰ ਦਿੱਲੀ, ਮੁੰਬਈ, ਗੁਜਰਾਤ ਜਾਣ ਦੀ ਲੋੜ ਨਹੀਂ, ਤੁਸੀਂ ਇੱਥੇ ਹੀ ਸਾਡੇ ਕੋਲ ਆ ਸਕਦੇ ਹੋ। ਪੰਜਾਬ 'ਚ ਅਵੇਲੇਬਲ ਕਰਾਤਾ ਪੰਜਾਬ।
ਮਤਲਬ ਇੰਨੇ ਫਿਰ ਹੁਣ ਮੈਨੂੰ ਇਹ ਦੱਸੋ, ਜਿਹੜੇ ਸਾਡੇ ਵਿਊਅਰ ਨੇ ਉਹਨਾਂ ਦੇ ਦਿਮਾਗ 'ਚ ਵੀ ਇਹੀ ਆ ਰਿਹਾ ਹੋਊਗਾ ਵੀ ਇੰਨੇ ਘੱਟ ਰੇਟ ਫਿਰ ਕਿਵੇਂ ਦੇ ਰਹੇ ਹੋ?
ਦੇਖੋ ਜੀ, ਅਸੀਂ ਇਕੱਠਾ ਮਾਲ ਮੰਗਵਾਉਂਦੇ ਹਾਂ ਤਾਂ ਸਾਨੂੰ ਸਸਤਾ ਪੈਂਦਾ ਹੈ।
ਓਕੇ ਜੀ,
ਅਸੀਂ ਆਪਣਾ ਮਾਰਜਨ ਘੱਟ ਰੱਖ ਕੇ ਹੋਲਸੇਲ 'ਚ ਵੀ ਨਾਲ ਨਾਲ ਦਿੰਦੇ ਹਾਂ।
ਨਾਲ ਨਾਲ ਦਿੰਦੇ ਆ।
ਹਾਂਜੀ।
ਤੇ ਬਾਕੀ ਅਗਰ ਹੁਣ ਮੰਨ ਲਓ ਤੁਹਾਡੀ ਵੀਡੀਓ ਦੇਖ ਲਈ, ਕੋਈ ਪੀਸ ਕਿਸੇ ਨੂੰ ਪਸੰਦ ਆ ਗਿਆ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ, ਬਾਹਰੋਂ ਵੀ ਅਗਲੇ ਨੇ ਦੇਖ ਲਿਆ ਹਨਾ, ਤੇ ਉਹਨੇ ਮੰਗਵਾਉਣਾ ਹੋਇਆ, ਆਨਲਾਈਨ ਆਰਡਰ ਕਰ ਸਕਦਾ ਜੀ?
ਬਿਲਕੁਲ ਕਰ ਸਕਦਾ, ਲੇਕਿਨ ਥੋੜੀ ਇੱਕ ਚੀਜ਼ ਹੈਗੀ ਜੀ, ਅਸੀਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ। ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ, ਸਾਡੇ ਤੋਂ ਮੰਗਵਾ ਸਕਦੇ ਹੋ, ਪੇਮੈਂਟ ਪਹਿਲਾਂ ਕਰਨੀ ਪੈਂਦੀ ਹੈ।
ਠੀਕ ਹੈ ਜੀ,
ਉਹ ਕਰਾ ਕੇ ਤੁਸੀਂ ਆਪਣਾ ਜਿੱਥੇ ਮਰਜ਼ੀ ਮੰਗਵਾਓ, ਪੂਰੇ ਪੰਜਾਬ 'ਚ ਅਵੇਲੇਬਲ ਹੈ ਜੀ ਅਸੀਂ।
ਠੀਕ ਹੈ ਜੀ। ਤੇ ਇਹਨਾਂ ਦਾ WhatsApp ਦਾ ਨੰਬਰ ਆ ਰਿਹਾ ਜੀ, WhatsApp ਤੇ ਹਾਈ ਲਿਖ ਕੇ ਭੇਜ ਦਿਓ, ਬਾਕੀ ਇਹ ਕੈਟਾਲੌਗ ਤੁਹਾਨੂੰ ਭੇਜ ਦੇਣਗੇ ਜਿਹੜੇ ਜਿਹੜੇ ਆਰਟੀਕਲ ਨੇ। ਕੋਈ ਵੀ ਆਰਟੀਕਲ ਤੁਹਾਨੂੰ ਪਸੰਦ ਆਉਂਦਾ, ਵਿਦ ਪ੍ਰਾਈਸ ਇਹਨਾਂ ਨੂੰ ਪੇਮੈਂਟ ਪਾ ਦਿਓ ਤੇ ਕੋਰੀਅਰ ਕਰਵਾ ਦੇਣਗੇ ਤੁਹਾਨੂੰ। ਤੇ ਇੱਕ ਪੀਸ ਕਿਤੇ ਵੀ ਤੁਸੀਂ ਲੈ ਸਕਦੇ ਹੋ। Malerkotla ਵਾਲਿਆਂ ਵਾਸਤੇ ਤਾਂ ਸੁਨਹਿਰੀ ਮੌਕਾ ਹੈਗਾ ਹੀ ਹੈਗਾ, ਉਹ ਤਾਂ ਲੋਕ ਉਰੇ ਆ ਕੇ ਦੇਖ ਕੇ ਹੀ ਲੈ ਸਕਦੇ ਨੇ, ਤੇ ਬਾਕੀ ਵੀ ਤੁਸੀਂ ਮੰਗਵਾ ਸਕਦੇ ਹੋ, ਕਿਉਂਕਿ ਆਹ ਰੇਟ ਸੇ ਆਰਟੀਕਲ ਮੈਨੂੰ ਲੱਗਦਾ ਵੀ ਬਹੁਤ ਚੁਣਿੰਦਾ ਥਾਵਾਂ ਹੋਣਗੀਆਂ ਪੂਰੇ ਇੰਡੀਆ ਦੇ ਵਿੱਚ ਜਿਹੜੇ ਮਿਲਦੇ ਹੋਣਗੇ।
ਬਿਲਕੁਲ, ਮੈਂ ਇਸ ਚੀਜ਼ ਦੀ ਤਾਂ ਗਾਰੰਟੀ ਦੇਵਾਂਗੇ ਜੀ, ਇਹ ਆਰਟੀਕਲ ਤੁਹਾਨੂੰ ਹੋਰ ਕਿਤੇ ਨਹੀਂ ਮਿਲਣਾ ਹੈਗਾ।
ਆਰਟੀਕਲ ਵੀ ਨਹੀਂ ਮਿਲਣੇ ਤੇ ਪ੍ਰਾਈਸ ਵੀ ਨਹੀਂ ਮਿਲਣੇ।
ਬਿਲਕੁਲ ਜੀ।
ਕੀ ਹੁਣ ਲਾਸਟ ਵਿੱਚ ਇਹ ਚੀਜ਼ ਦੱਸ ਦਿਓ, ਜਿਹੜਾ ਵੀਡੀਓ ਨੂੰ ਹੁਣ ਤੁਹਾਡੀ ਸ਼ੇਅਰ ਕਰੂਗਾ ਉਹਨੂੰ ਫਿਰ ਐਕਸਟਰਾ ਕੀ ਦੇ ਰਹੇ ਹੋ?
ਦੇਖੋ ਜੀ, ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰੂਗਾ ਵੱਧ ਤੋਂ ਵੱਧ, ਉਹਦੇ ਵਾਸਤੇ ਅਸੀਂ ਸਪੈਸ਼ਲ ਡਿਸਕਾਊਂਟ ਰੱਖਿਆ ਹੈ। ਤੁਸੀਂ ਆਓ, ਆਪਣਾ ਸਪੈਸ਼ਲ ਡਿਸਕਾਊਂਟ ਲੈ ਕੇ ਜਾਓ। ਤੁਹਾਨੂੰ ਜਿੰਨਾ ਹੋਊਗਾ ਉਸ ਤੋਂ ਵੱਧ ਤੋਂ ਵੱਧ ਦੇਵਾਂਗੇ, ਜਿਹੜਾ ਤੁਹਾਨੂੰ ਸੋਚਿਆ ਵੀ ਨਹੀਂ ਹੋਣਾ।
ਕੀ ਬਾਤ ਹੈ, ਮਤਲਬ ਜਿੰਨਾ ਪਹਿਲਾਂ ਹੀ ਡਿਸਕਾਊਂਟਡ ਆਰਟੀਕਲਸ ਮਿਲ ਰਹੇ ਨੇ ਤੁਹਾਨੂੰ, ਉੱਪਰ ਦੀ ਹੋਰ ਡਿਸਕਾਊਂਟ ਮਿਲੂਗਾ।
ਬਿਲਕੁਲ।
ਬਾਕੀ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਇਹਨਾਂ ਕੋਲੇ ਆ ਜਾਓ, ਬਹੁਤ ਚੁਣਿੰਦਾ ਚੁਣਿੰਦਾ ਆਰਟੀਕਲ ਤੁਹਾਡੇ ਵਾਸਤੇ ਲੈ ਕੇ ਆਉਂਦੇ ਨੇ। ਜ਼ਰੂਰ ਇਹਨਾਂ ਕੋਲੇ ਆਓ, ਸ਼ਾਪਿੰਗ ਕਰਕੇ ਲੈ ਕੇ ਜਾਓ, ਕਿਉਂਕਿ ਸਾਡਾ ਵੀ ਇਹੀ ਕੋਸ਼ਿਸ਼ ਹੁੰਦੀ ਆ ਵੀ ਤੁਹਾਡੇ ਲਈ ਵਧੀਆ ਵਧੀਆ ਚੀਜ਼ਾਂ Malerkotla ਸ਼ਹਿਰ ਦੀਆਂ ਲੈ ਕੇ ਆਉਂਦੇ ਰਹੀਏ। ਉਸੇ ਕੜੀ ਦੇ ਵਿੱਚ ਇਹ ਚੀਜ਼ ਲੈ ਕੇ ਆਏ ਆ, ਜ਼ਰੂਰ ਵਿਜ਼ਿਟ ਕਰੋ, ਬਹੁਤ ਵਧੀਆ ਚੀਜ਼ਾਂ ਤੁਹਾਨੂੰ ਮਿਲਣਗੀਆਂ। ਮਿਲਦੇ ਰਹਾਂਗੇ ਜੀ ਇਹਨਾਂ ਦੀ ਵੀਡੀਓ ਦੇ ਅੱਗੇ ਵੀ। ਧੰਨਵਾਦ ਜੀ।